ਪਾਤਸ਼ਾਹ ਜੀਆਂ ਨੇ ਉਦਾਹਰਨ ਦਿੱਤੀ ਇੱਕ ਬਹਿਰੂਪੀਏ ਦੀ। ਕਹਿੰਦੇ, ਨਟੁਆ ਭੇਖ ਦਿਖਾਵੈ ਬਹੁ ਬਿਧ, ਜੈਸਾ ਹੈ ਉਹ ਤੈਸਾ ਰੇ। ਨਟੂਆ ਸ਼ਬਦ ਆ ਨਾ ਜਿਹੜਾ, ਨਟੂਏ ਦਾ ਮਤਲਬ ਆ ਨਾਟਕ ਕਰਨ ਵਾਲਾ। ਜਿਵੇਂ ਨਾਟਕ ਕਰਦੇ ਨੇ ਨਾ, ਜਾਂ ਆਪਾਂ ਜਿਹੜੇ ਵੱਖ-ਵੱਖ ਸਾਂਗ ਕਰਦੇ ਆ, ਆਪਣੇ ਰੂਪ ਬਦਲ ਲੈਂਦੇ ਆ, ਆਪਾਂ ਕਈ ਵਾਰ ਉਹਨੂੰ ਬਹਿਰੂਪੀਆ ਵੀ ਕਹਿੰਦੇ ਆ। ਹੁਣ ਦੇ ਸਮੇਂ 'ਚ ਨਹੀਂ, ਪਰ ਕੁਝ ਸਮਾਂ ਪਹਿਲਾਂ ਪਿੰਡਾਂ ਦੇ ਵਿੱਚ ਇਹ ਲੋਕ ਆਇਆ ਕਰਦੇ ਸਨ। ਇਹਨਾਂ ਨੇ ਵੱਖ-ਵੱਖ ਆਪਣੇ ਰੂਪ ਬਣਾ ਕੇ ਲੋਕਾਂ ਨੂੰ, ਸਮਾਜ ਨੂੰ ਦਿਖਾਉਣੇ। ਕਦੇ ਧਰਮੀ ਪੁਰਸ਼ ਬਣਨਾ, ਕਦੇ ਜ਼ੁਲਮ ਕਰਨ ਵਾਲੇ ਇਹਨਾਂ ਨੇ ਰਾਖਸ਼ ਬਣ ਜਾਣਾ, ਉਵੇਂ ਦਾ ਰੂਪ ਵੀ ਦਿਖਾਉਣਾ ਆਪਣਾ, ਔਰ ਦੂਜੇ ਦਿਨ ਧਰਮੀ ਬਣ ਕੇ ਦਿਖਾਉਣਾ, ਇੱਕ ਦਿਨ ਭਿਖਾਰੀ ਬਣਨ ਦਾ ਇਹ ਆਪਣਾ ਰੂਪ ਵਿਖਾਉਣਾ, ਸਾਂਗ ਧਾਰਨਾ ਉਵੇਂ ਦਾ। ਸਾਂਗ ਧਾਰ ਕੇ ਨਾ ਫਿਰ ਸਾਰੇ ਪਿੰਡ ਵਿੱਚ ਘੁੰਮਣਾ ਭਿਖਾਰੀ ਬਣ ਕੇ। ਅੱਛਾ, ਦੂਜੇ ਦਿਨ ਇੱਕ ਬਾਦਸ਼ਾਹ, ਰਾਜੇ ਮਹਾਰਾਜਿਆਂ ਵਾਲਾ ਰੂਪ ਧਾਰਨ ਕਰ ਲੈਣਾ, ਉਹਨਾਂ ਵਾਲੀ ਉਹ ਸਾਰੀ ਦਿੱਖ, ਉਹ ਪਹਿਰਾਵਾ, ਉਹ ਧਾਰਨ ਕਰਕੇ ਸਾਰੇ ਪਿੰਡ ਵਿੱਚ ਘੁੰਮਣਾ, ਮਤਲਬ ਕਿ ਆਪਣਾ ਜਿਹੜਾ ਇਹ ਰੂਪ ਹੋਣਾ, ਇਹ ਵੀ ਦਿਖਾਉਣਾ। ਬਕਾਇਦਾ ਪਿੰਡ ਦੇ ਵੱਲੋਂ ਨਾ, ਪਿੰਡ ਦੇ ਮੋਹਤਬਾਰ ਬੰਦਿਆਂ ਦੇ ਵੱਲੋਂ ਉਹ ਇਸ ਗੱਲ ਦੀ ਇਜਾਜ਼ਤ ਲੈਂਦੇ ਸਨ ਪਹਿਲਾਂ, ਲਿਖਤੀ ਰੂਪ ਦੇ ਵਿੱਚ ਨਾ ਉਹਨਾਂ ਨੇ ਇਜਾਜ਼ਤ ਲੈ ਲੈਣੀ ਵੀ ਇਸ ਤਰ੍ਹਾਂ ਅਸੀਂ ਨੇ ਤੁਹਾਡੇ ਪਿੰਡ ਦੇ ਵਿੱਚ ਕੁਝ ਦਿਨ ਰਹਿਣਾ ਹੈ ਤੇ ਕਈ ਤਰ੍ਹਾਂ ਦੇ ਵੱਖ-ਵੱਖ ਜਿਹੜੇ ਭੇਖ ਨੇ, ਰੂਪ ਨੇ, ਉਹ ਧਾਰਨ ਕਰਕੇ ਆਪਣੀ ਖੇਡ ਵਿਖਾਉਣੀ ਆ। ਔਰ ਉਹਦੇ ਤੋਂ ਬਾਅਦ ਫਿਰ ਪਿੰਡ ਦੇ ਲੋਕ ਉਹਨਾਂ ਦਾ ਮਾਣ ਸਨਮਾਨ ਵੀ ਕਰਦੇ ਸਨ। ਉਹਨਾਂ ਨੂੰ ਅਨਾਜ ਵਗੈਰਾ ਦੇਣਾ, ਬਸਤਰ ਵਗੈਰਾ ਦੇਣੇ, ਧਨ ਦੌਲਤ ਕੁਛ ਦੇਣਾ ਆਪਣੀ ਸਮਰੱਥਾ ਦੇ ਮੁਤਾਬਕ, ਕਿਉਂਕਿ ਉਹਨਾਂ ਲੋਕਾਂ ਦਾ ਉਹ ਰੋਜੀ ਰੋਟੀ ਦਾ ਵਸੀਲਾ ਹੁੰਦਾ ਸੀ, ਜਿਨ੍ਹਾਂ ਨੂੰ ਆਪਾਂ ਬਹਿਰੂਪੀਏ ਆਖਦੇ ਸਾਂ, ਮਤਲਬ ਕਿ ਬਹੁਤ ਰੂਪਾਂ ਵਾਲੇ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਉਹਨਾਂ ਦਾ ਜ਼ਿਕਰ ਕਰ ਰਹੇ ਨੇ, ਕਹਿੰਦੇ ਭਾਈ ਦੇਖੋ, ਜਿਵੇਂ ਇੱਕ ਬਹਿਰੂਪੀਆ ਕਹਿੰਦੇ ਵੱਖ-ਵੱਖ ਆਪਣੇ ਭੇਖ ਦਿਖਾਉਂਦਾ ਨਾ, ਤਰ੍ਹਾਂ ਤਰ੍ਹਾਂ ਦੇ ਆਪਣੇ ਜਿਹੜਾ ਸਾਂਗ ਹੈ ਉਹ ਧਾਰਨ ਕਰ ਲੈਂਦਾ, ਪਰ ਕਹਿੰਦੇ ਜਿਹੜਾ ਅਸਲ ਦੇ ਵਿੱਚ ਉਹ ਅੰਦਰੋਂ ਹੈ, ਜਿਹੜੀ ਉਹਦੀ ਅਵਸਥਾ ਹੈ ਰਹਿੰਦੀ ਤਾਂ ਉਹੀ ਹੈ ਨਾ। ਭੇਖ ਧਾਰਨ ਕਰਨ ਦੇ ਨਾਲ, ਸਾਂਗ ਰਚਣ ਦੇ ਨਾਲ ਉਹ ਥੋੜ੍ਹਾ ਬਣ ਜਾਂਦਾ। ਮੰਨ ਲਓ ਇੱਕ ਉਸ ਬਹਿਰੂਪੀਏ ਨੇ ਬਾਦਸ਼ਾਹ ਦਾ ਜਿਹੜਾ ਹੈ ਉਹ ਰੂਪ ਬਣਾ ਲਿਆ, ਉਸੇ ਤਰ੍ਹਾਂ ਉਹਨੇ ਜਿਹੜੇ ਸਨ ਆਪਣੇ ਬਸਤਰ ਧਾਰਨ ਕਰ ਲਏ, ਉਸੇ ਤਰ੍ਹਾਂ ਆਪਣੀ ਜਿਹੜੀ ਦਿੱਖ ਸੀ ਪ੍ਰੋਪਰ ਪੂਰੀ ਬਣਾ ਲਈ, ਵੀ ਜਿਵੇਂ ਕੋਈ ਐਵੇਂ ਲੱਗਦਾ ਜਿਵੇਂ ਕੋਈ ਰਾਜਾ ਮਹਾਰਾਜਾ ਬਾਦਸ਼ਾਹ ਹੋਵੇ।
ਇਹ ਰੂਪ ਬਣਾ ਲਿਆ ਆਪਣਾ, ਪਰ ਅਸਲ ਦੇ ਵਿੱਚ ਉਹਦੀ ਅਵਸਥਾ ਕੀ ਹੈ? ਉਹ ਤਾਂ ਇੱਕ ਮੰਗ ਕੇ ਖਾਣ ਵਾਲਾ, ਗੁਜ਼ਾਰਾ ਕਰਨ ਵਾਲਾ ਬੰਦਾ ਨਾ। ਅਸਲ ਤਾਂ ਇਹ, ਅਸਲੀਅਤ ਇਹ ਹੈ। ਇੱਕ ਦਿਨ ਹੁਣ ਮਹਾਰਾਜਾ ਬਣ ਕੇ, ਬਾਦਸ਼ਾਹ ਬਣ ਕੇ ਪਿੰਡ ਵਿੱਚ ਘੁੰਮਦਾ ਫਿਰਿਆ, ਸਾਰੇ ਪਿੰਡ ਨੂੰ ਦਿਖਾਉਂਦਾ ਫਿਰਿਆ। ਇਹ ਰੂਪ ਸੀ ਉਹਦਾ, ਬਾਹਰੀ ਰੂਪ ਸੀ। ਪਰ ਕਹਿੰਦੇ ਦੂਜੇ ਦਿਨ ਫਿਰ ਉਹਨੇ ਪਿੰਡ ਦੇ ਵਿੱਚੋਂ ਪੈਸੇ ਮੰਗਣੇ ਸਨ, ਇਕੱਠੇ ਕਰਨੇ ਸੀ। ਕਹਿੰਦੇ ਜਿਹੜੀ ਉਹਦੀ ਅਸਲ ਅਵਸਥਾ ਸੀ, ਮਹਾਰਾਜ ਜੀ ਕਹਿੰਦੇ ਉਹ ਸਾਹਮਣੇ ਆ ਗਈ ਹੈ। ਭਾਵੇਂ ਉਹਨੇ ਤਰ੍ਹਾਂ ਤਰ੍ਹਾਂ ਦੇ, ਕਈ ਵਾਰੀ ਤੁਸੀਂ ਦੇਖੋ ਜੀ ਉਹ ਵਕੀਲ ਬਣਦਾ, ਕਈ ਵਾਰ ਪੁਲਿਸ ਮੁਲਾਜ਼ਮ ਬਣਦਾ, ਇੰਨੇ ਰੂਪ ਦਿਖਾਉਂਦਾ ਆਪਣੇ। ਤੇ ਜਿਹੜੀ ਮਹਾਰਾਜ ਜੀਆਂ ਨੇ ਗੱਲ ਕਰੀ ਆ ਨਾ, ਉਹ ਕਰੀ ਆ ਇੱਕ ਮਨੁੱਖ ਦੇ ਸੁਭਾਅ ਦੀ। ਕਹਿੰਦੇ ਜਿਵੇਂ ਇੱਕ ਬਹਿਰੂਪੀਆ, ਇੱਕ ਨਾਟਕ ਕਰਨ ਵਾਲਾ, ਉਹ ਜਿਹੜਾ ਕਹਿੰਦੇ ਵੱਖ-ਵੱਖ ਸਾਂਗ ਧਾਰਨ ਵਾਲਾ ਬਹਿਰੂਪੀਆ ਆਪਣੇ ਵੱਖ-ਵੱਖ ਰੂਪ ਦਿਖਾਉਂਦਾ ਨਾ, ਔਰ ਵੱਖ-ਵੱਖ ਦਿਖਾਉਣ ਦੇ ਨਾਲ ਅਸਲ ਵਿੱਚ ਰਹਿੰਦਾ ਉਹੀ ਆ ਜਿਹੜਾ ਉਹਦੀ ਅੰਦਰ ਦੀ ਅਵਸਥਾ ਹੈ। ਨਟੂਆ ਬਹੁ ਭੇਖ ਦਿਖਾਵੈ ਬਹੁ ਬਿਧ, ਪਰ ਮਹਾਰਾਜ ਜੀ ਕਹਿੰਦੇ ਜੈਸਾ ਹੈ ਉਹ ਤੈਸਾ ਰੇ, ਜਿਵੇਂ ਦਾ ਭਾਈ ਹੈਗਾ ਅਸਲ ਵਿੱਚ ਰਹਿਣਾ ਉਹਨੇ ਉਵੇਂ ਦਾ ਹੀ ਆ। ਭੇਖ ਧਾਰਨ ਕਰਨ ਦੇ ਨਾਲ ਉਹਦੀ ਕਹਿੰਦੇ ਅੰਦਰ ਦੀ ਭਾਵਨਾ ਨਹੀਂ ਬਦਲ ਜਾਣੀ, ਉਹਦੀ ਅਵਸਥਾ ਨਹੀਂ ਬਦਲ ਜਾਣੀ। ਇਸੇ ਤਰ੍ਹਾਂ ਕਹਿੰਦੇ ਅਨਕ ਜੋਨ ਭਰਮ ਭਰਮ ਭੀਤਰ ਸੁਖੈ ਨਾਹੀ ਪਰਵੇਸਾ ਰੇ। ਇਸੇ ਤਰ੍ਹਾਂ ਜਿਹੜਾ ਮਨੁੱਖ ਹੈ ਨਾ, ਜਿਹੜਾ ਇਨਸਾਨ ਹੈ, ਜੀਵ ਹੈ, ਮਹਾਰਾਜ ਜੀ ਕਹਿੰਦੇ ਇਹ ਵੀ ਮੋਹ ਮਾਇਆ ਦੇ ਵਿੱਚ, ਇਸ ਕਹਿੰਦੇ ਮਾਇਆ ਦੇ ਭਰਮ ਜਾਲ ਵਿੱਚ ਪੈ ਕੇ ਬਹੁਤ ਤਰ੍ਹਾਂ ਦੇ ਜਿਹੜੇ ਉਹ ਭੇਖ ਕਰਦਾ। ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਬਹਿਰੂਪੀਆ, ਇੱਕ ਸਾਂਗ ਧਾਰਨ ਵਾਲਾ, ਜਿਵੇਂ ਇੱਕ ਵੱਖ-ਵੱਖ ਦੇ ਰੂਪ ਧਾਰ ਕੇ ਦਿਖਾਉਣ ਵਾਲਾ, ਉਹ ਚਲੋ ਉਹਦੀ ਤਾਂ ਭਾਈ ਖੇਡ ਹੈ, ਉਹ ਕਮਾਈ ਦਾ ਸਾਧਨ ਹੈ। ਪਰ ਕਹਿੰਦੇ ਮਨੁੱਖ ਕਾਹਦੇ ਲਈ ਵੱਖ-ਵੱਖ ਰੂਪ ਧਾਰਨ ਕਰਦਾ ਭਲਾ? ਇਹ ਆਪਣੇ ਆਪ ਨੂੰ ਚੰਗਾ, ਧਰਮੀ, ਇਮਾਨਦਾਰ ਦਿਖਾਉਣ ਦੇ ਲਈ ਇਹ ਚਤੁਰਾਈ ਕਰਦਾ ਹੈ। ਤੁਸੀਂ ਦੇਖਿਓ ਜੇ ਮਨੁੱਖ ਦੇ ਰੂਪ ਕਿੰਨੇ ਹੁੰਦੇ ਨੇ। ਜਦੋਂ ਇਹ ਪਰਿਵਾਰ ਦੇ ਨਾਲ ਵਿਚਰ ਰਿਹਾ, ਪੇਸ਼ ਆ ਰਿਹਾ, ਆਪਣੇ ਘਰ ਦੇ ਵਿੱਚ ਹੈ, ਇਹਦਾ ਰੂਪ ਕੋਈ ਹੋਰ ਹੋਵੇਗਾ। ਜਦੋਂ ਇਹ ਆਪਣੀ ਫੀਲਡ ਦੇ ਵਿੱਚ, ਕੰਮ ਦੇ ਵਿੱਚ, ਕਿਤੇ ਡਿਊਟੀ ਤੇ ਵਿਚਰ ਰਿਹਾ, ਉੱਥੇ ਇਹਦਾ ਰੂਪ ਕੋਈ ਹੋਰ ਹੋਵੇਗਾ। ਜਦੋਂ ਇਹ ਆਪਣੇ ਮਿੱਤਰਚਾਰੇ ਦੇ ਵਿੱਚ ਵਿਚਰ ਰਿਹਾ, ਆਪਣੇ ਫਰੈਂਡਲੀ ਸਰਕਲ ਦੇ ਵਿੱਚ, ਉੱਥੇ ਇਹਦਾ ਰੂਪ ਹੋਰ ਹੋਵੇਗਾ, ਇਹਦੀ ਅਵਸਥਾ ਹੋਰ ਹੋਵੇਗੀ।
ਜਦੋਂ ਇਹ ਰਿਸ਼ਤੇਦਾਰੀ ਭੈਣ ਭਰਾਵਾਂ ਦੇ ਵਿੱਚ ਵਿਚਰਦਾ ਹੈ, ਉੱਥੇ ਇਹਦਾ ਰੂਪ ਕੁਝ ਹੋਰ ਹੁੰਦਾ, ਇਹਦੀਆਂ ਗੱਲਾਂ ਬਾਤਾਂ, ਇਹਦਾ ਵਰਤੋਂ ਵਿਹਾਰ ਕੁਝ ਹੋਰ ਹੋਵੇਗਾ। ਮਤਲਬ ਕਿ ਇਹ ਜਦੋਂ ਕਿਸੇ ਧਰਮ ਦੇ ਸਥਾਨ ਤੇ ਆਉਂਦਾ, ਜਦੋਂ ਧਰਮ ਦੇ ਕਰਮ ਵਿੱਚ ਵਿਚਰਦਾ, ਉਦੋਂ ਇਹਦਾ ਰੂਪ ਕੁਝ ਹੋਰ ਹੁੰਦਾ। ਜਦੋਂ ਕਿਸੇ ਦੇ ਨਾਲ ਠੱਗੀ ਕਰ ਰਿਹਾ, ਕਿਸੇ ਨਾਲ ਧੋਖਾ ਕਰ ਰਿਹਾ, ਉਸ ਸਮੇਂ ਇਹਦਾ ਰੂਪ ਹੋਰ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਵੀ ਜਿਵੇਂ ਇੱਕ ਬਹਿਰੂਪੀਏ ਦੇ ਵੱਖ-ਵੱਖ ਰੂਪ ਨੇ, ਇਹਦੇ ਵੀ ਤਾਂ ਵੱਖ-ਵੱਖ ਰੂਪ ਹੀ ਨੇ ਨਾ, ਬਦਲਦਾ ਆਪਣੇ ਰੂਪ ਨੂੰ। ਸੌਖੇ ਸ਼ਬਦਾਂ ਦੇ ਵਿੱਚ ਮੈਂ ਗੱਲ ਸਾਂਝੀ ਕਰਾਂ ਤੁਹਾਡੇ ਨਾਲ, ਸਮਝਿਓ ਜੇ ਧਿਆਨ ਨਾਲ। ਜਦੋਂ ਕਿਸੇ ਆਪਾਂ ਧੀ ਪੁੱਤ ਦਾ ਵਿਆਹ ਸ਼ਾਦੀ ਰਿਸ਼ਤਾ ਕਰਨਾ, ਉਸ ਸਮੇਂ ਆਪਣੀ ਜ਼ਮੀਨ ਆਪਾਂ ਜੇ 8 ਕਿੱਲੇ ਵੀ ਹੋਵੇ, 8 ਏਕੜ, ਤੇ ਆਪਾਂ 10 ਦੱਸਦੇ ਹਾਂ। ਇਵੇਂ ਹੀ ਕਰਦੇ ਆ ਨਾ ਕਿ ਸਾਡੇ 10 ਕਿੱਲੇ ਜ਼ਮੀਨ ਆ, ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਦੋਂ ਆਪਣੇ ਉਸੇ ਜ਼ਮੀਨ ਦੇ ਵਿੱਚ ਕੋਈ ਮਜ਼ਦੂਰ ਆਪਣੀ ਮਜ਼ਦੂਰੀ ਕਰਦਾ ਜਾਂ ਆਪਣਾ ਕੋਈ ਜੀਰੀ ਵਗੈਰਾ ਮਸ਼ੀਨਾਂ ਨਾਲ ਵੱਢੀ ਜਾਂਦੀ ਆ, ਫਿਰ ਆਪਾਂ 8 ਕਿੱਲਿਆਂ ਨੂੰ ਵੀ 6-7 ਕਹਿਣ ਨੂੰ ਕਰਦੇ ਹਾਂ। ਇਹ ਅਸਲੀਅਤ ਆ ਨਾ, ਇਹ ਸਾਡੇ ਵੱਖ-ਵੱਖ ਰੂਪ ਹੋ ਗਏ ਨਾ। ਜਦੋਂ ਅਸੀਂ ਨੇ ਦਿਖਾਵਾ ਕਰਨਾ, ਜਦੋਂ ਅਸੀਂ ਨੇ ਆਪਣੇ ਦਿਖਾਵੇ ਦਾ ਪ੍ਰਗਟਾਵਾ ਕਰਨਾ, ਉਸ ਸਮੇਂ ਅਸੀਂ ਥੋੜ੍ਹੇ ਨੂੰ ਵੀ ਵਧਾ ਦਿੰਦੇ ਹਾਂ। ਤੇ ਜਦੋਂ ਸਾਨੂੰ ਕੁਛ ਦੇਣਾ ਹੋਵੇ ਅਸੀਂ, ਉਦੋਂ ਅਸੀਂ ਆਪਣਾ ਜਿੰਨਾ ਹੈ ਉਹ ਤੋਂ ਵੀ ਘਟਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਫਿਰ ਰੂਪ ਵੱਖ-ਵੱਖ ਹੋ ਗਏ ਨਾ, ਸਾਡੇ ਜਿਹੜੇ ਚਿਹਰੇ ਵੱਖ-ਵੱਖ ਹੋ ਗਏ। ਇਸ ਤਰ੍ਹਾਂ ਸਤਿਗੁਰੂ ਜੀ ਬਚਨ ਕਰਦੇ ਨੇ, ਕਹਿੰਦੇ ਇਸ ਮੋਹ ਮਾਇਆ ਦੇ ਭਰਮ ਜਾਲ ਵਿੱਚ ਪੈ ਕੇ ਮਨੁੱਖ ਵੀ ਕਹਿੰਦੇ ਵੱਖ-ਵੱਖ ਰੂਪ ਦਿਖਾਉਂਦਾ ਭਾਈ। ਕਹਿੰਦੇ ਕਈ ਵਾਰ ਦਿਖਾਵੇ ਦੇ ਵਿੱਚ ਆ ਕੇ ਜਿਸ ਬੰਦੇ ਦੀ ਹੈਸੀਅਤ ਕਿਸੇ ਨੂੰ 10 ਰੁਪਈਏ ਦੇਣ ਦੀ ਨਹੀਂ ਨਾ ਹੁੰਦੀ, ਤੁਸੀਂ ਦੇਖਿਓ ਜੇ ਕਈ ਵਾਰ ਉਹ ਹੰਕਾਰ ਦੇ ਵਸ, ਦਿਖਾਵੇ ਦੇ ਵਸ, ਲੋਕਾਚਾਰ ਦੇ ਵਸ ਵਿੱਚ ਆ ਕੇ ਹਜ਼ਾਰਾਂ ਬੱਧੀ ਦਾਨ ਕਰ ਦਿੰਦਾ। ਉਹਦਾ ਰੂਪ ਵੱਖ ਹੋ ਗਿਆ ਨਾ। ਕਿਸੇ ਨੂੰ ਉਹ 10 ਰੁਪਈਏ ਨਹੀਂ ਦੇ ਸਕਦਾ, ਇੰਨੀ ਵੀ ਉਹਦੀ ਹੈਸੀਅਤ ਨਹੀਂ ਗੀ, ਇੰਨਾ ਵੀ ਉਹਦਾ ਮਨ ਹੈ ਜਿਹੜਾ ਉਹ ਮੰਨਦਾ ਨਹੀਂ। ਪਰ ਕਿਸੇ ਸਮੇਂ ਕਿਤੇ ਟੂਰਨਾਮੈਂਟ ਹੋਇਆ, ਕੋਈ ਵੱਡਾ ਮੇਲਾ ਹੋਇਆ, ਉੱਥੇ ਉਹਨੂੰ ਉਹਦਾ ਅਨਾਉਂਸ ਕੀਤਾ ਜਾਣਾ ਸੀ, ਸਨਮਾਨ ਕੀਤਾ ਜਾਣਾ ਸੀ, ਉੱਥੇ ਉਹਨੇ ਹਜ਼ਾਰਾਂ ਬੱਧੀ ਦੇ ਦਿੱਤਾ। ਬੰਦਾ ਤਾਂ ਉਹੀ ਆ ਨਾ, ਬੰਦਾ ਤਾਂ ਨਹੀਂ ਬਦਲਿਆ, ਇਹਦਾ ਮਤਲਬ ਉਹਦਾ ਰੂਪ ਬਦਲ ਗਿਆ। ਕਿਸ ਸਮੇਂ ਕੋਈ ਹੋਰ ਰੂਪ ਸੀ, ਪਰ ਉਸ ਸਮੇਂ ਕੁਝ ਹੋਰ ਬਣ ਗਿਆ। ਜਿਹੜਾ ਇਵੇਂ ਮਹਾਰਾਜ ਜੀ ਕਹਿੰਦੇ ਇਹਦੇ ਰੂਪ ਬਦਲਦੇ ਆ ਨਾ, ਇਹ ਭਾਈ ਮਾਇਆ ਦੇ ਭਰਮ ਜਾਲ ਕਰਕੇ।
ਸੰਸਾਰ ਵਿੱਚ ਵਿਚਰਦਿਆਂ, ਦੁਨੀਆਦਾਰੀ ਵਿੱਚ ਵਿਚਰਦਿਆਂ ਕਿਸੇ ਨੂੰ ਸਿੱਧੇ ਮੂੰਹ ਗੱਲ ਨਹੀਂ ਕਰਦਾ। ਇੰਨੀ ਜ਼ਬਾਨ ਦੇ ਵਿੱਚ ਕੁੜੱਤਣ ਹੈ, ਕਿਸੇ ਨਾਲ ਨਿਮਰਤਾ ਨਾਲ ਬੋਲਣਾ ਨਹੀਂ ਆਉਂਦਾ, ਸਮਝਦਾਰੀ ਨਹੀਂ, ਪਰ ਧਰਮ ਦੇ ਸਥਾਨ 'ਤੇ ਆ ਕੇ ਜੀ ਜੀ ਕਰਦਾ, ਐਵੇਂ ਹੱਥ ਜੋੜ ਕੇ ਨੀਵੀਂ ਨਹੀਂ ਚੱਕਦਾ। ਮਤਲਬ ਇਹ ਭੇਖ ਕਰ ਰਿਹਾ ਨਾ, ਆਪਣਾ ਰੂਪ ਬਦਲ ਲਿਆ ਕਰ ਲਾ। ਬਾਹਰ ਕੁਝ ਹੋਰ ਹੈ, ਪਰ ਜਿਉਂ ਹੀ ਧਰਮ ਦੇ ਸਥਾਨ 'ਤੇ ਆਇਆ, ਰੂਪ ਕੁਝ ਹੋਰ ਧਾਰਨ ਕਰ ਲਿਆ। ਆਪਣੇ ਰੂਪ ਨੂੰ ਬਦਲਿਆ ਬਾਹਰੀ। ਕਿਵੇਂ ਬਦਲਿਆ? ਸਤਿਗੁਰੂ ਜੀ ਕਹਿੰਦੇ ਜਿਵੇਂ ਬਹਿਰੂਪੀਆ ਬਦਲਦਾ, ਜਿਵੇਂ ਨਟੂਆ ਨਾਟਕ ਕਰਨ ਵਾਲਾ ਬਦਲਦਾ। ਪਰ ਕਹਿੰਦੇ ਭਾਈ ਇਹ ਰੂਪ ਆਪਣੇ ਬਦਲਨੇ, ਤਰ੍ਹਾਂ ਤਰ੍ਹਾਂ ਦੇ ਦਿਖਾਉਣੇ, ਇਹ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ। ਆਪਣੇ ਅੰਦਰ ਦੀ ਭਾਵਨਾ ਨੂੰ, ਅੰਦਰ ਦੀ ਅਵਸਥਾ ਨੂੰ ਬਦਲ ਲੈਣਾ, ਇਹ ਗੁਰੂ ਦੇ ਦਰ ਤੇ ਪ੍ਰਵਾਨ ਹੈ। ਤੇ ਉਹ ਗੁਰਮੁਖ ਪਿਆਰੇ ਕੁਝ ਨਾ ਕੁਝ ਖੱਟ ਲੈਂਦੇ ਨੇ, ਕਿਉਂਕਿ ਪ੍ਰਗਟਾਵਾ।